Hoshiarpur ਦਾ ਵਿਧਾਨ ਸਭਾ ਹਲਕਾ ਗੜਸ਼ੰਕਰ ਨੂੰ ਸ਼੍ਰੀ Anandpur Sahib ਦੇ ਵਿੱਚ ਸ਼ਾਮਿਲ ਕੀਤੇ ਜਾਣ ਨੂੰ ਲੈ ਕੇ ਅੱਜ ਜ਼ਿਲ੍ਹਾ Hoshiarpur ਦੀ ਬਾਰ ਕੌਂਸਲ ਦੇ ਵੱਲੋਂ ਸਮੁੱਚੇ ਰਾਜਨੀਤਿਕ ਦਲਾਂ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਸ਼੍ਰੀ Anandpur Sahib ਨੂੰ ਨਵੇਂ ਜ਼ਿਲ੍ਹੇ ਬਣਾਉਣ ਨੂੰ ਲੈ ਕੇ ਗੜਸ਼ੰਕਰ ਨੂੰ ਇਸ ਵਿੱਚ ਸ਼ਾਮਿਲ ਨਾ ਕੀਤਾ ਜਾਵੇ, ਇਸ ਦਾ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਸਮਰਥਨ ਲਿਆ ਗਿਆ, ਜਿਸ ਦੇ ਵਿੱਚ ਕਾਂਗਰਸ, ਅਕਾਲੀ ਦਲ ਬਾਦਲ, ਬਸਪਾ ਤੇ ਭਾਜਪਾ ਨੇ ਵਕੀਲ ਭਾਈਚਾਰੇ ਨੂੰ ਪੂਰਨ ਸਮਰਥਨ ਦੇਣ ਦੀ ਗੱਲ ਕਹੀ ਹੈ। ਇਸ ਮੌਕੇ ਕਾਂਗਰਸ ਜ਼ਿਲ੍ਹਾ ਪ੍ਰਧਾਨ ਅਰੁਣ ਡੋਗਰਾ, ਸਾਬਕਾ ਮੰਤਰੀ ਪੰਜਾਬ ਸੋਹਣ ਸਿੰਘ ਠੰਡਲ, ਸਾਬਕਾ ਸੰਸਦ ਅਵਤਾਰ ਸਿੰਘ ਕਰੀਮਪੁਰੀ, ਸਾਬਕਾ ਕੇਂਦਰੀ ਮੰਤਰੀ ਵਿਜੇ ਸੰਪਲਾ ਅਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਮੌਜੂਦ ਸਨ।
ਇਹ ਹੈ ਕਿ Anandpur Sahib ਨੂੰ ਜ਼ਿਲ੍ਹਾ ਬਣਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਗੜਸ਼ੰਕਰ ਦਾ ਏਰੀਆ Hoshiarpur ਤੋਂ ਕੱਟ ਕੇ ਜੋੜਿਆ ਜਾ ਰਿਹਾ ਹੈ। ਆਮ ਲੋਕਾਂ ਦਾ, ਬਾਰ ਦਾ, ਸਮਾਜ ਸੇਵੀ ਸੰਸਥਾਵਾਂ ਸਮੁੱਚੇ ਤੌਰ 'ਤੇ ਇਹਦਾ ਵਿਰੋਧ ਕਰ ਰਹੀਆਂ ਨੇ ਔਰ ਭਾਰਤੀ ਜਨਤਾ ਪਾਰਟੀ ਇਹਦਾ ਸਾਥ ਦੇਵੇਗੀ, ਕਿਉਂਕਿ ਲੋਕਾਂ ਦੀ ਰਾਏ ਤੋਂ ਬਗੈਰ ਬਿਨਾਂ ਮਰਜ਼ੀ ਤੋਂ ਕਿਸੇ ਨੂੰ ਵੀ ਇਲਾਕੇ ਨੂੰ ਤੋੜ ਕੇ ਉੱਧਰ ਜੋੜਨਾ ਗਲਤ ਹੋਏਗਾ। ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਵੇਂ ਸੁਝਾਅ ਦੇ ਰਹੀ ਹੈ, ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ, ਸਾਰੇ 7 MLA ਨੇ ਇੱਥੇ ਦੇ, ਸਾਰਿਆਂ ਨੂੰ ਰਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਮੁੱਖ ਮੰਤਰੀ ਨੂੰ ਦੱਸਣਾ ਚਾਹੀਦਾ ਲੋਕੀ ਇਹਦਾ ਵਿਰੋਧ ਕਰ ਰਹੇ ਨੇ। ਲੋਕਾਂ ਦੇ ਵਿਰੋਧ ਨੂੰ ਦੇ ਹੁੰਦਿਆਂ ਜ਼ਿਲ੍ਹੇ ਦੇ ਵਿੱਚ ਗੜਸ਼ੰਕਰ ਨੂੰ ਸ਼ਾਮਲ ਕਰਨਾ ਗਲਤ ਹੋਏਗਾ।
ਸਰ, ਅੱਜ ਦਾ ਜੋ ਪ੍ਰੋਗਰਾਮ ਸੀ ਉਸ ਨੂੰ ਲੈ ਕੇ?
ਅੱਜ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ Hoshiarpur ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਉਸ ਅਗੇਂਸਟ, ਕਿ ਸਾਰਿਆਂ ਨੂੰ, ਸਾਡੀਆਂ ਸਾਰੀਆਂ ਪਾਰਟੀਆਂ ਨੂੰ ਸੱਦਿਆ ਸੀ ਕਿ ਪੰਜਾਬ ਨੇ ਜਿਹੜਾ ਇੱਕ ਫੈਸਲਾ ਸ਼ਾਇਦ ਕਰਨ ਜਾ ਰਹੀ ਹੈ, ਜਿਹਦੇ ਬਾਰੇ ਸਪਸ਼ਟ ਸਰਕਾਰ ਨੇ ਹਾਲੇ ਤੱਕ ਕੀਤਾ ਨਹੀਂ। ਅੱਜ ਦਾ ਇਹੀ ਸੀ ਕਿ ਜੇ ਜ਼ਿਲ੍ਹਾ Anandpur Sahib ਨੂੰ ਬਣਾਉਣਾ ਕਿ ਆਇਆ ਜ਼ਿਲ੍ਹਾ Anandpur Sahib ਦੇ ਵਿੱਚ ਗੜਸ਼ੰਕਰ ਨੂੰ ਸ਼ਾਮਲ ਕੀਤਾ ਜਾਣਾ ਜਾਂ ਨਹੀਂ। ਜੇ ਜਾਣਾ, ਸ਼ਾਮਲ ਕੀਤਾ ਜਾਣ ਦੀ ਕੋਈ ਐਸੀ ਸੂਚਨਾ ਹੈ ਤੇ Hoshiarpur ਦੇ ਸਾਰੇ ਲੋਕ ਇਸ ਚੀਜ਼ ਦਾ ਵਿਰੋਧ ਕਰਦੇ ਨੇ ਔਰ ਗੜਸ਼ੰਕਰ ਦੇ ਲੋਕ ਵੀ ਇਹਦਾ ਵਿਰੋਧ ਕਰਦੇ ਨੇ ਕਿ ਅਸੀਂ Hoshiarpur ਨੂੰ ਹੋਰ ਛੋਟਾ ਨਹੀਂ ਹੋਣ ਦਿਆਂਗੇ, ਕਿਉਂਕਿ ਪਹਿਲਾਂ ਹੀ ਬਹੁਤ ਛੋਟਾ ਹੋ ਚੁੱਕਾ ਹੈ। ਸੋ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਉਸ ਬਾਰ ਐਸੋਸੀਏਸ਼ਨ ਦੇ ਸਾਰੇ ਨੁਮਾਇੰਦਿਆਂ ਨੂੰ ਜਿਹੜਾ ਹੈ ਇਹ ਆਸ਼ਵਾਸਨ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਤੁਹਾਡੇ ਇਸ ਫੈਸਲੇ ਦੇ ਨਾਲ ਖੜ੍ਹੀ ਹੈ ਔਰ ਇਸ ਜ਼ਿਲ੍ਹੇ ਨੂੰ ਹੋਰ ਛੋਟਾ ਕਰਨ ਦੇ ਲਈ ਔਰ ਵਿਸ਼ੇਸ਼ ਰੂਪ ਦੇ ਵਿੱਚ ਕਿ ਜਿਹੜਾ Anandpur Sahib ਜ਼ਿਲ੍ਹੇ ਦੇ ਵਿੱਚ ਗੜਸ਼ੰਕਰ ਨੂੰ ਕਿਸੇ ਵੀ ਤਰੀਕੇ ਨਾਲ ਸ਼ਾਮਲ ਨਹੀਂ ਕੀਤਾ ਜਾਣਾ ਚਾਹੀਦਾ। ਜੇ ਉਹ
ਅੱਜ ਦਾ ਪ੍ਰੋਗਰਾਮ ਬਾਰ ਐਸੋਸੀਏਸ਼ਨ ਨੇ ਸਾਰੇ ਪੋਲੀਟੀਕਲ ਲੀਡਰਸ ਨੂੰ ਬੁਲਾਇਆ ਸੀ ਤਾਂ ਕਿ ਕੋਈ ਬਾਰ ਐਸੋਸੀਏਸ਼ਨ ਇੱਕ ਮਹੀਨੇ ਤੋਂ ਲਗਾਤਾਰ ਐਜੀਟੇਸ਼ਨ ਕਰ ਰਹੀ ਆ ਕਿ ਜਿਹੜਾ Hoshiarpur ਦਾ ਸ਼ਹਿਰ ਗੜਸ਼ੰਕਰ ਤਹਿਸੀਲ ਹੈਗੀ ਆ, ਉਹਨੂੰ ਕਿਸੇ ਸੂਰਤ 'ਤੇ ਵੀ ਦੂਜੇ ਪਾਸੇ ਜ਼ਿਲ੍ਹੇ ਵੀ ਨਾ ਮਿਲਾਇਆ ਜਾਵੇ, Anandpur Sahib ਨਾ ਮਿਲਾਇਆ ਜਾਵੇ, Anandpur Sahib ਜ਼ਿਲ੍ਹਾ ਬਣਾ ਦਿੱਤਾ ਜਾਵੇ, ਸਾਰਿਆਂ ਨੂੰ ਖੁਸ਼ੀ ਹੋਊਗੀ, ਲੇਕਿਨ Hoshiarpur ਨੂੰ ਬਿਨਾਂ ਟੱਚ ਕੀਤੇ।
ਗੜਸ਼ੰਕਰ ਬੜੇ ਇਤਿਹਾਸਕ ਸਿਟੀ ਹੈ ਔਰ ਹੁਸ਼ਿਆਰਪੁਰ ਦਾ ਪਾਰਟ ਆ। ਹੁਸ਼ਿਆਰਪੁਰ ਪਹਿਲਾਂ ਹੀ ਕਾਫੀ ਵਾਰ ਟੁਕੜੇ ਹੋ ਚੁੱਕੇ ਆ, ਹੋਰ ਟੁਕੜੇ ਬਰਦਾਸ਼ਤ ਨਹੀਂ ਕੀਤੇ ਜਾਓਗੇ। ਬਾਰ ਐਸੋਸੀਏਸ਼ਨ ਇਹ ਲੜਾਈ ਲੜਦੀ ਰਹੂਗੀ, ਭਾਵੇਂ ਕਿੰਨੇ ਮਰਜ਼ੀ ਸੰਘਰਸ਼ ਚੱਲੇ। ਇਸ ਵਾਸਤੇ ਸਾਰੇ ਪੋਲੀਟੀਕਲ ਪਾਰਟੀਆਂ ਅੱਜ ਆਈਆਂ ਆ, ਐਕਸੈਪਟ ਆਪ ਦੇ ਨੁਮਾਇੰਦੇ ਅੱਜ ਨਹੀਂ ਆਏ, ਔਰ ਉਹਨਾਂ ਨੂੰ ਵੀ ਇੱਕ ਰਿਕੁਐਸਟ ਕਰੂੰਗਾ ਕਿ ਚੱਲਣ ਇਸ ਵੇਲੇ ਸ਼ਹਿਰ ਵਾਲਿਆਂ ਨਾਲ ਚੱਲਣ, ਬਾਰ ਐਸੋਸੀਏਸ਼ਨ ਨਾਲ ਚੱਲਣ, ਤਾਂ ਕਿ ਇਹ ਜਿਹੜਾ ਬਚਿਆ ਜਾ ਸਕੇ ਔਰ ਹਿਸਟੋਰੀਕਲ ਇੰਪੋਰਟੈਂਸ ਰਹਿਣਾ ਚਾਹੀਦਾ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।